ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਗਿਆਰਾਂ ਅਪ੍ਰੈਲ ਗਿਆਰਾਂ ਅਪ੍ਰੈਲ ਹੋ ਚੁੱਕੀ ਏ। ਅਸੀਂ ਬਾਬਾ ਦਰਸ਼ਨ ਸਿੰਘ ਜੀ ਮੰਡੀ ਵਾਲੇ, ਉਹਨਾਂ ਨਾਲ ਗੱਲਬਾਤ ਕਰਨ ਲੱਗੇ ਹਾਂ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰਮੁਖੋ, ਆਪਾਂ ਵਿਸਾਖੀ ਦਾ ਦਿਹਾੜਾ ਇੱਥੇ ਅੱਗੇ ਸਟੇਟ ਤੇ ਸਟੇਟ ਤੇ ਮਨਾਉਣਾ ਤੇ ਸੰਗਤਾਂ ਸਾਰੀਆਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਉੱਥੇ ਆਪਾਂ ਹਾਜ਼ਰੀਆਂ ਲਵਾ ਕੇ ਰੌਣਕ ਬਣਾਉਣੀ ਆ। ਤੇ ਚੌਦਾਂ ਤਰੀਕ ਨੂੰ ਅੱਗੇ ਸਿੰਘ ਖਾਲਸਾ ਉਹਨਾਂ ਪੜਾਅ ਲਾਇਆ ਤੇ ਉਹਨਾਂ ਉੱਥੇ ਦੀਵਾਨ ਲਾਉਣੇ ਆ, ਭੋਗ ਪਾਉਣੇ ਆ ਤੇ ਉੱਥੇ ਮਹੱਲੇ ਵੀ ਕੱਢਣੇ, ਮਹੱਲੇ ਵੀ ਭਾਵ ਨੇਜੇਬਾਜ਼ੀਆਂ ਵੀ ਖੇਡਣੀਆਂ ਆਪਾਂ ਤੇ ਉੱਥੇ ਬੜੇ ਰੰਗ ਮੇਲੇ ਬਣਨੇ ਗੁਰੂ ਸਾਹਿਬ ਦੀ ਕਿਰਪਾ ਦਾ ਸਦਕਾ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਆਪਾਂ ਉੱਥੇ ਹਾਜ਼ਰੇ ਜ਼ਰੂਰ ਭਰਨੇ ਆ, ਮਹਾਰਾਜ ਦਸਵੇਂ ਪਾਤਸ਼ਾਹ ਦੇ ਖੁਸ਼ੀ ਲੈਣੇ ਆ, ਸ਼ਹੀਦਾਂ ਸਿੰਘਾਂ ਦੇ ਖੁਸ਼ੀ ਪ੍ਰਾਪਤ ਕਰਨੇ ਆ। ਤੇ ਆਪਾਂ ਤੇਰਾਂ ਨੂੰ ਵੀ ਉੱਥੇ ਹਾਜ਼ਰੇ ਭਰਨੇ, ਚੌਦਾਂ ਨੂੰ ਵੀ ਉੱਥੇ ਹਾਜ਼ਰੇ ਭਰਨੇ ਆ, ਇਹ ਬੇਨਤੀ ਆ ਭਾਈ। ਤੇ ਜਿਹੜੇ ਪਿੰਡ ਵੀ ਸੁਣਦੇ ਆ ਨਾ, ਕੋਈ ਪਿੰਡਾਂ ਦੇ ਵਿੱਚ ਬੈਠੇ ਗੁਰਮੁਖੋ, ਇੱਥੇ ਜਿੰਨਾ ਚਿਰ ਆਇਆ ਨਾ ਉਹਨਾਂ ਚਿਰ ਗੱਲ ਰੁਕ ਨਹੀਂ ਜੇ ਬਣਨੀ। ਇੱਥੇ ਬੈਠਿਆਂ ਘਰੇ ਘਰੀ ਬੈਠਿਆਂ ਦਲੀਲਾਂ ਭਰਦੇ ਰਹੇ ਤੇ ਗੱਲ ਸੂਤਰ ਨਹੀਂ ਆਉਣੀ। ਇੱਥੇ ਆਣ ਕੇ ਹਾਜ਼ਰੀਆਂ ਭਰੋ, ਇੱਥੇ ਆਣ ਕੇ ਵੇਖੋ ਰੌਣਕਾਂ ਕਿਤਨੀਆਂ ਕਿੱਦਾਂ ਬਣੀਆਂ। ਗੁਰੂ ਕੇ ਪਿਆਰੇ ਗੁਰਮੁਖ ਜਲ ਪਾਣੀ ਛਕਾਉਂਦੇ ਆ, ਗੱਫੇ ਪਰੌਂਠੇ ਲਿਆ ਲਿਆ ਕੇ ਲੱਸੀਆਂ ਪ੍ਰਸ਼ਾਦ ਬਣਾ ਬਣਾ ਕੇ, ਜਰਦੇ ਬਣਾ ਬਣਾ ਕੇ ਸੰਗਤਾਂ ਨੂੰ ਛਕਾਉਂਦੇ ਤੇ ਉਹ ਖੁਸ਼ੀ ਲਈ ਜਾਂਦੇ ਆ। ਤੇ ਆਪਾਂ ਘਰ ਬੈਠੇ ਹੋ ਨਹੀਂ ਤੇ ਨਿੰਦਿਆ ਹੀ ਕਰੀ ਜਾਂਦੇ ਕਿ ਉੱਥੇ ਜਿਹੜੇ ਜਾਂਦੇ ਆ ਨਾ ਉੱਥੇ ਕੀ ਕਰ ਲੈਣਾ, ਉਹ ਕਰ ਲੈਣਾ। ਇੱਥੇ ਰੱਬ ਵਸਦਾ ਗੁਰੂ ਕੇ ਪਿਆਰਿਓ। ਤੇ ਜਿਹੜੇ ਪਿੰਡ ਰਹਿੰਦੇ ਜੇ ਵਾਰੀ ਵਾਰੀ ਆ ਕਣਕਾਂ ਜਿਹੀਆਂ ਸੰਭਾਲ ਕੇ ਨਾ ਤੇ ਵਾਰੀ ਵਾਰੀ ਸਾਰੇ ਇੱਥੇ ਹਾਜ਼ਰੇ ਭਰੀਏ, ਇਹ ਬੇਨਤੀ ਆ ਵੀ ਸਾਡੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।